ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀਆਂ ਫਿਲਮਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਜੀ। ਸਾਰਿਆਂ ਨੂੰ ਇੱਕ ਉਡੀਕ ਸੀ ਵੀ ਸਿਧਰੀ ਦਾ ਅਗਲਾ ਪਾਰਟ ਕਦੋਂ ਆਊਗਾ। ਮੈਨੂੰ ਬਹੁਤ ਜਣਿਆਂ ਨੇ ਪੁੱਛਿਆ ਵੀ ਬਈ ਉਹਦਾ ਅਗਲਾ ਪਾਰਟ ਨਹੀਂ ਆਇਆ, ਅਗਲਾ ਪਾਰਟ ਨਹੀਂ ਆਇਆ। ਕੋਈ ਮਜਬੂਰੀਆਂ ਸੀ ਜਿਹਦੇ ਕਰਕੇ ਪਾਰਟ ਅਸੀਂ ਨਹੀਂ ਪਾ ਸਕੇ। ਸੋ ਅੱਜ ਉਹਦਾ ਸ਼ੂਟ ਕਰ ਰਹੇ ਹਾਂ। ਆਹ ਸਾਡੇ ਨਾਲ ਬੈਠੀ ਹੈ ਸਿਧਰੀ ਤੇ ਇੱਧਰ ਆ ਸਾਡੀ ਬੇਬੇ ਬੈਠੀ ਹੈਗੀ। ਤੇ ਹੁਣ ਬਹੁਤ ਜਲਦ ਉਹਦਾ ਪਾਰਟ ਤੁਹਾਡੇ ਸਾਹਮਣੇ ਪਊਗਾ। ਬਹੁਤ ਹੀ ਘੈਂਟ ਅੱਜ ਜਿਹੜਾ ਅਸੀਂ ਸ਼ੂਟ ਕਰ ਰਹੇ, ਬਹੁਤ ਹੀ ਘੈਂਟ ਸ਼ੂਟ ਹੋ ਰਿਹਾ। ਇੰਨੀ ਜ਼ਿਆਦਾ ਹਾਸੀ ਆ ਸਾਨੂੰ ਬਣਾਉਂਦੇ ਹੋਏ ਵੀ, ਸ਼ੂਟ ਕਰਦੇ ਬਹੁਤ ਹੱਸ ਰਹੇ, ਤੇ ਤੁਸੀਂ ਜਦੋਂ ਦੇਖੋਗੇ ਤਾਂ ਉਦੋਂ ਵੀ ਜ਼ਿਆਦਾ ਹੱਸੋਗੇ। ਤੇ ਬਾਕੀ ਆਹ ਸਿਧਰੀ ਨਾਲ ਵੀ ਗੱਲਾਂ ਕਰ ਲਓ ਵਿਚਾਰਾ, ਇਹਦੀ ਮੰਗ ਕਰਦੇ, ਤੇਰੇ ਬਹੁਤ ਜ਼ਿਆਦਾ ਫੈਨ ਨੇ ਲੋਕ।
ਨਹੀਂ ਨਹੀਂ, ਅਹ ਅਸੀਂ ਤਾਂ ਤੁਹਾਡਾ ਸਾਰਿਆਂ ਦਾ ਹੀ ਮਤਲਬ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਕੋਈ ਸ਼ਬਦ ਨਹੀਂ ਹੈ ਕਿ ਬਈ ਜਿਹੜਾ ਤੁਸੀਂ ਸਾਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਹਨਾ। ਤੁਹਾਡੀ ਬਦੌਲਤ ਹੀ ਅਸੀਂ ਹੁਣ ਤੱਕ ਇੱਥੇ ਪਹੁੰਚੇ ਆਂਗੇ। ਪਰ ਹਾਂ, ਥੋੜ੍ਹਾ ਜਿਹਾ ਨਾ ਘਰੇ ਤੁਹਾਨੂੰ ਪਤਾ ਸੌ ਤਰ੍ਹਾਂ ਦੀ ਦਿੱਕਤ ਪਰੇਸ਼ਾਨੀਆਂ ਹੋ ਜਾਂਦੀਆਂ ਨੇਗੀਆਂ। ਸੋ ਮਤਲਬ ਆਹ ਸਾਡੇ ਮੇਨ ਜਿਹੜੇ ਮਤਲਬ ਓਨਰ ਨੇ ਇਸ ਟੀਮ ਦੇ, ਲਾ ਲਓ ਤੁਸੀਂ ਸਾਨੂੰ ਜਿਹੜੇ ਸਾਰੇ ਹੈਂਡਲ ਕਰਦੇ ਚੈਨਲ ਨੇ, ਜਿਹੜਾ ਜਾਨੂ ਬਾਈ ਸਰ ਆ ਖੜੇ ਨੇ ਸਾਈਡ ਤੇ, ਤੁਸੀਂ ਇਹਨਾਂ ਨੂੰ ਵੀ ਦੇਖ ਸਕਦੇ ਹੋਗੇ।
ਦਿਖਾ ਬਈ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਸੋ ਕਿਸੇ ਵਜ੍ਹਾ ਕਰਕੇ ਇਹ ਜਿਹੜੇ ਪਾਰਟ ਸੀ ਸਿੱਧਰੀ ਦਾ ਵਿਆਹ ਦਾ, ਉਹਦੇ ਰੁਕੇ ਹੋਏ ਸੀਗੇ। ਤੁਸੀਂ ਸਾਰੇ ਜਣੇ ਕਮੈਂਟ ਕਰ ਰਹੇ ਹੋ ਕਿ ਨੈਕਸਟ ਪਾਰਟ ਲੈ ਕੇ ਆਓ। ਧੰਨਵਾਦ, ਤੁਸੀਂ ਸਾਰੇ ਜਣੇ ਬੜੇ ਸਪੋਰਟ ਕਰਦੇ ਹੋ, ਬੜਾ ਪਿਆਰ ਕਰਦੇ ਹੋ, ਪਰ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਘਰ ਦੇ ਵਿੱਚ, ਕੋਈ ਕੁਝ ਕਰਨ ਨੂੰ ਮਨ ਨਹੀਂ ਕਰ ਦਿੰਦਾ। ਉਹ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪੋਸਟ ਪਾਈ ਸੀ ਮੈਂ ਤੇ ਸਾਰਿਆਂ ਨੇ ਦਿਲਾਸਾ ਦਿੱਤਾ, ਦੁੱਖ ਮਨਾਇਆ। ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਉਸੇ ਤਰ੍ਹਾਂ ਹੀ ਦੁਬਾਰੇ ਫਿਰ ਪਾਰਟ ਕੰਟੀਨਿਊ ਕਰੇ ਨੇ। ਉਮੀਦ ਕਰਦਾ ਤੁਸੀਂ ਸਾਰੇ ਜਣੇ ਉਵੇਂ ਪਿਆਰ ਦੇਵੋਗੇ।
ਬਿਲਕੁਲ, ਇੱਕ ਸਪੈਸ਼ਲੀ ਅਸੀਂ thank you ਕਰਨਾ ਹੈ ਸਾਡੇ ਕੈਮਰਾਮੈਨ ਸਾਹਿਬ ਨੂੰ, ਜ਼ਰੂਰ ਮਿਲੋ ਸਾਰੇ ਜਣੇ। ਇਹੀ ਸਾਡੇ ਕੈਮਰਾ ਹੈਂਡਲ ਕਰਦੇ ਨੇ, ਇਹੀ ਮੇਰੇ ਬ੍ਰਦਰ ਦਾ ਰੋਲ ਕਰਦੇ ਨੇ, ਕਿ ਮਤਲਬ ਅਹ ਬਹੁਤ ਨਾਈਸ ਪਰਸਨ ਨੇ ਵੀ।
ਇਹ ਸ਼ੂਟ ਕਰਦੇ ਸਾਡੇ। ਇਹ
ਬੇਬੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਕਹਿਣਾ ਜੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਦੇਖਦੇ ਨੇ, ਤੇ ਕਮੈਂਟ ਕਰਿਆ ਕਰੋ ਸਾਨੂੰ ਕਿਹਦੀ ਐਕਟਿੰਗ ਕਿਹਦੀ ਵਧੀਆ ਲੱਗੀ ਸਾਨੂੰ।
ਮੈਂ ਕਿੱਥੇ ਚੱਲਾਂ? ਉੱਥੇ ਬਾਪੂ ਹੈਗਾ।
ਐਕਸ਼ਨ।
ਲਓ ਜੀ, ਆ ਗਏ ਜੀ ਅਸੀਂ ਤਿਆਰ ਹੋ ਕੇ, ਸ਼ੂਟ ਕਰ ਰਹੇ ਹਾਂ ਜੀ ਸਿਧਰੀ ਵਾਲੀ। ਤੇ ਹੁਣ ਆਪਾਂ ਫੇਰ ਆਪਦੀ ਪੁਰਾਣੀ ਲੁੱਕ ਦੇ ਵਿੱਚ ਆ ਗਏ, ਜਿਹਦੇ ਵਿੱਚ ਆਪਾਂ ਬਣਿਆ ਜੀ ਹੁਣ ਜੋਗੀ ਤੇ ਇਹ ਸਿਧਰੀ ਨੇ। ਤੁਸੀਂ ਪਹਿਲਾਂ ਵੀ ਇੱਕ ਵਾਰੀ ਜੋਗੀ ਵਾਲੇ ਸੀਨ ਨੂੰ ਵਧੀਆ ਪਿਆਰ ਦਿੱਤਾ ਸੀਗਾ, ਵਧੀਆ ਵਧੀਆ ਕਮੈਂਟ ਕਰੇ ਸੀਗੇ। ਹੁਣ ਤੁਹਾਨੂੰ ਉਹੀ ਦੁਬਾਰੇ ਬਹੁਤ ਸੋਹਣੀ ਕਮੇਡੀ ਦੇ ਨਾਲ ਫੇਰ ਜੋੜਾਂਗੇ, ਬਹੁਤ ਘੈਂਟ ਸੀਨ ਕਰਾਂਗੇ। ਅੱਗੇ ਵੀ ਉਮੀਦ ਕਰਦੇ ਹਾਂ ਵੀ ਤੁਸੀਂ ਉਸ ਸੀਨ ਨੂੰ, ਉਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦੇਵੋਗੇ। ਤੇ ਹੁਣ ਕੁਛ ਗੱਲਾਂ ਤੁਹਾਡੇ ਨਾਲ ਸਿਧਰੀ ਜੀ ਕਰਨਗੇ। ਸਿਧਰੀ ਜੀ ਬੋਲੋ।
ਸਿੱਧਰੀ ਸਭ ਤੋਂ ਵੱਧ ਜੇ ਗੱਲ ਕਰੀਏ ਅਹਿਮ ਰੋਲ ਇਹਨਾਂ ਦੇ ਨੇ, ਇੰਨੇ ਕਿਰਦਾਰ ਨੇ, ਇੰਨੇ ਕਿਰਦਾਰ ਬਦਲੇ ਨੇ ਨਾ ਇਹਨਾਂ ਨੇ ਬਈ, ਤੁਸੀਂ ਦੇਖ ਸਕਦੇ ਹੋ। ਕਦੇ ਤਾਂ ਅਮਲੀ ਬਣ ਕੇ ਆ ਜਾਂਦੇ ਨੇ, ਕਦੇ ਮੇਰਾ ਭਰਾ ਹੁਣ ਜੋਗੀ ਬਣ ਕੇ ਬੈਠਾ। ਦੱਸੋ ਕੀ ਕਰੇ ਬੰਦਾ? ਬੰਦਾ ਇੱਕ ਰੂਪ ਤਾਂ ਰੱਖ ਲਵੇ।
ਕੀ ਕਰਾਂ ਜੀ ਹੁਣ, ਜਿਹੜੇ ਸਾਡੇ ਪ੍ਰੋਡਿਊਸਰ ਨੇ ਫਿਲਮ ਦੇ, ਆਹ ਉਧਰ ਖੜੇ ਨੇ ਪਿੱਠ ਕਰੀ ਇਹ।
ਪਰ ਪਰ ਇੱਕ ਇੱਕ ਤੁਸੀਂ ਹਾਂ, ਪ੍ਰੋਡਿਊਸਰ ਸਾਹਿਬ ਆ ਖੜੇ ਨੇ ਇੱਧਰ, ਦੇਖ ਲਓ ਤੁਸੀਂ। ਹਾਂ।
ਇਹ ਪ੍ਰੋਡਿਊਸਰ ਸਾਹਿਬ ਨੇ ਫਿਰ ਕਹਿੰਦੇ ਵੀ ਇੱਕ ਬੰਦੇ ਨੂੰ ਆਪਾਂ ਕਈ ਰੋਲ ਦੇਣੇ ਨੇ। ਪਹਿਲਾਂ ਮੇਰੇ ਤੋਂ ਜੋਗੀ ਦਾ ਰੋਲ ਕਰਾ ਲਿਆ।
ਨਹੀਂ, ਪਰ ਕਰਵਾਉਂਦੇ ਵੀ ਉਹਨਾਂ ਤੋਂ ਨੇ ਨਾ ਜਿਹੜਾ ਬੰਦਾ ਨਿਭਾ ਸਕਦਾ।
ਹਾਂ,
ਤੇ ਤੁਸੀਂ ਦੱਸੋ, ਤੁਹਾਨੂੰ ਇਹਨਾਂ ਦਾ ਜਿਹੜਾ ਕਿਰਦਾਰ ਆ ਉਹ ਜ਼ਿਆਦਾ ਬੈਸਟ
ਵੱਡੀ ਗੱਲ ਇਹ ਆ, ਜਿਹੜੇ ਜਿਹੜੇ ਵੀ ਕਿਰਦਾਰ ਕਰੇ ਨੇ, ਇੱਕ ਕਿਰਦਾਰ ਇਹਨਾਂ ਦਾ ਪਰਫੈਕਟ ਹੋਇਆ ਨਹੀਂ, ਉਹ ਅਸੀਂ ਬੰਦੇ ਕਰਤਾ।
ਵੀ ਚਾਰਾਂ ਦੇ ਚਾਰੇ ਕਿਰਦਾਰਾਂ ਚੋਂ ਮੈਂ ਚਾਰ ਕਿਰਦਾਰ ਕੀਤੇ ਨੇ, ਵੀ ਕਿਹੜਾ ਚੰਗਾ ਲੱਗਿਆ? ਕਿਹੜਾ?
ਕਿਹੜਾ?
ਹਾਂ, ਭਰਾ ਵਾਲਾ।
ਉਹ ਕਹਿੰਦਾ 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 ਹਾਂ ਹਾਂ ਤੁਹਾਡੀ ਗੱਲ ਸੁਣ ਲਿਆ ਕਰ, ਕਹਿੰਦਾ ਐ
ਹਾਂ, ਇੱਕ ਬੋਲੇ ਵਾਲਾ ਕਰਿਆ ਸੀ, ਉਹ ਠੀਕ ਨਹੀਂ ਲੱਗਿਆ ਕਿਉਂਕਿ ਆਪਾਂ ਨੂੰ ਐਕਸਪੀਰੀਅੰਸ ਹੈ ਨਹੀਂ ਸੀ ਘੱਟ ਦੀ ਉਹ ਬੋਲੇ ਵਾਲਾ।
ਹਾਂ। ਹੂੰ।
ਬਾਕੀ ਫਿਰ ਬੋਲੇ ਵਾਲਾ ਕਰਕੇ ਫਿਰ ਇਹਦਾ ਭਾਈ ਬਣਦਾ ਸੀ, ਫਿਰ ਦੂਜੇ ਪਾਸੇ ਦਿੱਕਤ ਆਉਂਦੀ ਸੀ ਅਮਲੀ ਵਾਲੇ ਪਾਸੇ ਹੋਰ।
ਹਾਂ ਹਾਂ
ਫਿਰ ਕਿਉਂਕਿ ਉਧਰ ਤਾਂ ਉਹ ਸੀਨ ਕਰਨਾ ਹੁੰਦਾ, ਅਮਲੀ ਵਾਲਾ ਨਾਲ ਹੀ ਖੜਿਆ ਹੁੰਦਾ, ਉਹ ਭਰਾ ਨਾਲ ਖੜਾ ਹੁੰਦਾ, ਫਿਰ ਇਸ ਕਰਕੇ ਭਰਾ ਵਾਲਾ ਮਿਸ ਕਰਨਾ ਪਿਆ।
ਹਾਂ। ਹੂੰ ਹੂੰ
ਤੇ ਦੂਜੇ ਪਾਸੇ ਸਰਪੰਚ ਦੀ ਜਿਹੜਾ ਕੀਤੂ ਉਹਦੀ ਸਪੋਰਟਰ ਬਣਿਆ ਹੋਇਆ ਇੱਕ ਉਹ। ਤੇ ਤੁਸੀਂ ਦੱਸਿਓ ਚਾਰੇ ਕਿਰਦਾਰਾਂ ਚੋਂ ਕਿਹੜਾ ਵਧੀਆ ਲੱਗਿਆ?
ਹੂੰ।
ਬਹੁਤ ਜਲਦ ਵਧੀਆ ਘੈਂਟ ਕਮੇਡੀ ਨਾਲ ਐਪੀਸੋਡ ਲੈ ਕੇ ਆ ਰਹੇ ਹਾਂਗੇ, ਬਾਖੂਬੀ ਤੁਸੀਂ ਇਹਨੂੰ ਪਿਆਰ ਦੇਣਾ ਹੈਗਾ।
ਬਾਕੀ ਬਾਪੂ ਜੀ ਬੈਠੇ ਨੇ ਸਾਡੇ।
ਤੇ ਇੱਧਰ ਆ ਸਾਡੇ ਬਾਪੂ ਜੀ ਬੈਠੇ ਨੇਗੇ।
ਤੁਹਾਡੀ ਬੀਨ ਨਹੀਂ ਲੱਭੀ, ਹੁਣ ਬੀਨ ਲਿਆਵਾਂ ਹੁਣ ਮੈਂ।
ਬੀਨ ਲਿਆਓ ਬਈ, ਆ ਜੋਗੀ ਦਾ ਕਿਰਦਾਰ 'ਚ ਮੈਂ ਆ ਗਿਆ, ਹੁਣ ਮੇਰੀ ਬੀਨ ਲੈਣ ਗਏ ਨੇ ਉਹ। ਤੇ
ਵੀਰ ਵਿੱਚ ਤਾਂ ਬਹੁਤ ਰੌਲੇ ਪਏ ਤੇ ਉਦੋਂ ਡਿੱਗ ਜਾ ਵੀਰ ਵਜਾਇਆ ਕਰਨ।
ਇੱਕ ਇੱਕ ਤੁਹਾਨੂੰ ਹੋਰ ਗੱਲ ਦੱਸ ਦੇਣਾ, five S films ਤੇ ਇਹ ਆ ਰਹੇ ਨੇ ਇੱਕ ਵੱਖਰੇ ਰੂਪ ਦੇ ਵਿੱਚ ਆਉਣਗੇ, ਬਹੁਤ ਘੈਂਟ ਕਮੇਡੀ ਫਿਲਮ ਲੈ ਕੇ ਆਵਾਂਗੇ। ਜਿਵੇਂ ਸਿਧਰੀ ਵਾਲੀ ਆਈ ਆ, ਉੱਦਾਂ ਹੀ ਇਹਨਾਂ ਕਮੇਡੀ ਲੈ ਕੇ ਆਵਾਂਗੇ, ਬਹੁਤ ਘੈਂਟ ਸਟੋਰੀ ਹੋਊਗੀ, ਹਾਸਾ ਠੱਠਾ ਹੋਊਗਾ, ਤੁਹਾਡੇ ਐ ਨਾਲ ਵੀ ਢਿੱਡ ਦੁਖਣ ਲਾ ਦਿਆ ਕਰਨਗੇ।
ਹੂੰ। ਬਿਲਕੁਲ ਬਾਈ, ਅਸੀਂ ਇਹੀ ਉਮੀਦ ਕਰਦੇ ਹਾਂ। ਦੇਖੋ, ਤੁਹਾਡੇ ਸਾਰਿਆਂ ਦੇ ਸਾਥ ਕਰਕੇ ਹੀ ਅਸੀਂ ਨਵੀਂ ਸੀਰੀਜ਼ ਜਿਹੜੀ ਤੋਰ ਰਹੇ ਹਾਂ, ਕਿਉਂਕਿ ਤੁਸੀਂ ਇਹ ਸੀਰੀਜ਼ ਨੂੰ ਤਾਂ ਆਲਰੇਡੀ ਪਿਆਰ ਦੇ ਰਹੇ ਹੋ ਹਨਾ, ਤੇ ਜਿਹੜੀ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ ਬਾਈ ਦੇ ਚੈਨਲ ਤੇ, ਉਹਨੂੰ ਵੀ ਤੁਸੀਂ ਦੁੱਗਣਾ ਤਿੱਗਣਾ ਪਿਆਰ ਦੇਣਾ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇੰਤਜ਼ਾਰ ਕਰ ਰਹੇ ਹੋ ਜਾਂ ਤੁਸੀਂ ਚਾਹੁੰਦੇ ਹੋ ਵੀ ਅਸੀਂ ਇਸ ਚੈਨਲ ਦੇ ਉੱਪਰ ਇੱਕ ਵਧੀਆ ਘੈਂਟ ਕਮੇਡੀ ਲੈ ਕੇ ਆਈਏ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਹੂੰ। ਹੂੰ।
ਬਾਕੀ ਸਾਡੇ ਬਾਪੂ ਜੀ ਬੈਠੇ ਨੇਗੇ, ਇਹ ਤੁਹਾਨੂੰ ਆਪਣੇ ਵਿਚਾਰ ਵਟਾਂਦਰੇ ਦੱਸਣਗੇ।
ਵਿਚਾਰ ਵਟਾਂਦਰਾ ਦੱਸੋ।
ਉਹ ਬਸ ਆਪਣੇ ਤਾਂ ਵਿਚਾਰ ਵਟਾਂਦਰੇ ਇਹੀ ਨੇ। ਇਹ ਬੱਚੇ ਜਿਹੜੇ ਜਿਨ੍ਹਾਂ ਦੇ ਨਾਲ ਮੈਂ ਕੰਮ ਕਰਦਾ, ਠੀਕ ਹੈ, ਬਹੁਤ ਵਧੀਆ ਆਰਟਿਸਟ ਨੇ ਇਹ, ਹਰ ਇੱਕ ਕਿਸਮ ਦਾ ਹੀ ਕਰੈਕਟਰ ਨਿਭਾ ਸਕਦੇ ਨੇ। ਆ ਸੈਂਡੀ ਬੱਚਾ ਉੱਧਰ, ਪ੍ਰਵੀਨ ਜਿਹੜੀ ਸਿੱਧਰੀ ਕੁੜੀ ਦਾ ਕਿਰਦਾਰ ਕਰ ਰਹੀ ਹੈ।
ਹੂੰ ਹੂੰ। ਪ੍ਰਵੀਨ bhaini_aala।
ਕੰਮ ਕਰਦਿਆਂ ਨੂੰ ਸਾਨੂੰ ਕਦੇ ਐ ਨਹੀਂ ਲੱਗਿਆ ਵੀ ਅਸੀਂ ਕਿਰਦਾਰ 'ਚ ਕੰਮ ਕਰ ਰਹੇ ਹਾਂ, ਉਹ ਇੱਕ ਐਂ ਲੱਗਦਾ ਵੀ ਅਸੀਂ ਰੀਅਲ ਦੇ ਵਿੱਚ ਹੀ ਸਾਡਾ ਪਰਿਵਾਰ ਹੈ, ਇਸ ਤਰ੍ਹਾਂ ਲੱਗਦਾ।
ਬਿਲਕੁਲ। ਬਿਲਕੁਲ, ਹਾਂ, ਸਹੀ ਹੈ।
ਤਾਂ ਹੀ ਤੁਹਾਡੇ ਲੋਕਾਂ ਦਾ ਸਾਨੂੰ ਪਿਆਰ ਮਿਲ ਰਿਹਾ ਅਤੇ ਤੁਹਾਡੇ ਲੋਕਾਂ ਦਾ ਅਸੀਂ ਮਨੋਰੰਜਨ ਕਰਨ ਲਈ ਹੀ ਤਰ੍ਹਾਂ ਤਰ੍ਹਾਂ ਦਾ ਕੰਟੈਂਟ ਲੈ ਕੇ ਆਉਂਦੇ ਹੈਗੇ, ਤਰ੍ਹਾਂ ਤਰ੍ਹਾਂ ਦਾ ਹਰ ਵਾਰੀ ਐਪੀਸੋਡ ਲੈ ਕੇ ਆਉਂਦੇ ਹਾਂ, ਵਧੀਆ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਸ ਤੁਸੀਂ ਸਾਨੂੰ ਐਂ ਪਿਆਰ ਦਿੰਦੇ ਰਹੋ ਅਤੇ ਅਸੀਂ ਕੰਮ ਹੋਰ ਵਧੀਆ ਕਰੀ ਜਾਈਏ।
ਹੂੰ। ਬਿਲਕੁਲ। ਸੋ ਇੱਕ ਲਾਸਟ ਗੱਲ ਦੱਸਦੀ ਹੈ ਜੀ, ਇਹ ਬਾਈ ਨਾ ਇਕੱਲੇ ਐਜ਼ ਆਰਟਿਸਟ ਨਹੀਂ ਹੈਗੇ, ਨਾਲ ਨਾਲ ਇਹ ਸਿੰਗਰ ਵੀ ਨੇ, ਗਾਉਂਦੇ ਵੀ ਬਹੁਤ ਸੋਹਣਾ ਨੇ। ਉਹ ਤੁਹਾਨੂੰ ਆਪਾਂ ਨੈਕਸਟ ਪਾਰਟ ਦੇ ਵਿੱਚ ਦਿਖਾਵਾਂਗੇ।
ਗਾਉਂਦੇ ਵੀ ਹੈ ਬਈ, ਲਿਖਣ ਦਾ ਸ਼ੌਂਕ ਹੈ, ਕਈ ਗਾਣੇ ਮੈਂ ਲਿਖ ਰਹੇ ਨੇ, ਬਹੁਤ ਘੈਂਟ ਲੜਾਈ ਵਾਲੇ ਵੀ ਲਿਖ ਰੱਖੇ ਨੇ, ਧਾਰਮਿਕ ਵੀ ਲਿਖੇ ਨੇਗੇ।
ਹੂੰ ਹੂੰ।
ਬਸ ਇਹ ਹੈ ਵੀ ਹਜੇ ਮੌਕਾ ਨਹੀਂ ਮਿਲਿਆ ਹੈਗਾ।
ਕੋਰੀਓ ਮੈਂ ਦੱਸਦੀ ਆ, ਇਹ ਇਹ ਕੋਰੀਓਗ੍ਰਾਫਰ ਵੀ ਨੇ, ਨਾਲ ਨਾਲ ਸਾਨੂੰ ਡਾਇਰੈਕਸ਼ਨ ਵਗੈਰਾ ਵੀ ਦਿੰਦੇ ਆ। ਅਗਰ ਸਾਡਾ ਕੋਈ ਸੀਨ ਅੜ ਜੇ ਬਈ ਕਿਵੇਂ ਕਰਨਾ, ਤਾਂ ਇਹ ਉਹ ਉਹ ਸੀਨ ਨੂੰ ਸਾਨੂੰ ਦੱਸਦੇ ਵੀ ਇਹਨੂੰ ਐ ਨਹੀਂ ਐ ਕਰਨਾ। ਸੋ ਬਾਪੂ ਜੀ ਵੀ ਸਾਡੇ ਬਹੁਤ ਜ਼ਿਆਦਾ ਹੈਲਪ ਕਰਦੇ ਆ ਸੀਨ ਕ੍ਰੀਏਟ ਕਰਨ ਦੇ ਵਿੱਚ।
ਹੁਣ ਜਿਵੇਂ ਬਾਪੂ ਜੀ ਬੈਠੇ ਨੇ, ਇਹਨਾਂ ਨੂੰ ਐਂ ਲਾ ਲਓ ਵੀ ਚਾਲੀ ਸਾਲ ਹੋ ਗਏ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ ਨੂੰ।
ਹਾਂ। ਹਾਂ।
ਪਹਿਲਾਂ ਇਹਨਾਂ ਨੇ ਗੁੱਗੂ ਗਿੱਲ, ਯੋਗਰਾਜ, ਪੰਕਜ ਧੀਰ, ਅਮਰੀਸ਼ ਪੁਰੀ ਸਾਰਿਆਂ ਨਾਲ ਇਹਨਾਂ ਨੇ ਵਧੀਆ ਤੌਰ ਤੇ ਕੰਮ ਕੀਤਾ।
ਹੂੰ।
ਬਹੁਤ ਘੈਂਟ ਆਰਟਿਸਟ ਨੇ, ਪੁਰਾਣੇ ਆਰਟਿਸਟ ਨੇ। ਤੇ ਉਸ ਤੋਂ ਬਾਅਦ ਹੁਣ ਇੱਧਰ ਵੀ ਬਹੁਤ ਵਧੀਆ ਬਾਖੂਬੀ ਬਾਪੂ ਦਾ ਰੋਲ ਹੈ, ਤਾਏ ਚਾਚਾ ਜੀ ਦਾ ਮਤਲਬ ਬਹੁਤ ਘੈਂਟ ਰੋਲ ਨਿਭਾ ਰਹੇ ਨੇ ਜੀ।
ਮਤਲਬ ਕਿ ਹਾਂ, ਅਸੀਂ ਲੱਕੀ ਹਾਂ ਬਈ ਜਿਹੜੇ ਸਾਨੂੰ ਇੰਨੇ ਸੀਨੀਅਰ ਆਰਟਿਸਟ ਨਾਲ ਕੰਮ ਕਰਨ ਦਾ ਜਿਹੜਾ ਮੌਕਾ ਮਿਲ ਰਿਹਾ ਹੈਗਾ।
ਨਹੀਂ, ਇਹ ਪਤਾ ਬੱਚੇ ਕੀ ਹੈ ਗੱਲ, ਮੰਨ ਲੈ ਮੈਂ ਇੱਥੇ ਕੰਮ ਕਰ ਰੱਖਿਆ, ਇਹਨੂੰ ਮੈਂ ਕੋਈ ਐ ਨਹੀਂ ਸਮਝੇ ਮੈਂ ਇੱਧਰ ਕੰਮ ਕਰੀ ਜਾਂਦਾ।
ਹੂੰ।
ਜਦੋਂ ਮੈਂ ਵੱਡਾ ਕੰਮ ਕਰਦੇ ਸੀ ਉਦੋਂ ਮੈਂ ਕਦੇ ਫੁਕਰਾ ਨਹੀਂ ਬਣਿਆ ਸੀ ਵੀ ਮੈਂ ਵੱਡੇ ਆਰਟਿਸਟਾਂ ਨਾਲ ਕੰਮ
ਸਹੀ ਗੱਲ ਹੈ ਜੀ, ਬਣਨਾ
ਹਾਂਜੀ ਹਾਂ।
ਕਰੀ ਜਾਂਦਾ।
ਵੀ ਨਹੀਂ ਚਾਹੀਦਾ ਜੀ।
ਪਰਮਾਤਮਾ ਜਿੱਥੇ ਰੱਖਦਾ ਬੰਦੇ ਨੂੰ ਉੱਥੇ ਰਹਿਣਾ ਚਾਹੀਦਾ। ਬਸ ਤੁਸੀਂ ਲੋਕਾਂ 'ਚ ਵਿਚਰਦੇ ਰਹੋ, ਕੰਮ ਛੋਟਾ ਜਾਂ ਵੱਡਾ ਕੋਈ ਨਹੀਂ, ਕੰਮ ਕੈਮਰਾ ਕੈਮਰਾ ਹੀ ਹੈ।
ਸਹੀ ਗੱਲ ਹੈ ਜੀ। ਕੋਈ ਬਾਕੀ ਉਹੀ ਗੱਲ ਹੈ ਵੀ ਜਿਹੜਾ ਐਕਟਰ ਹੈਗਾ ਉਹਨੇ ਸਿਰਫ ਆਪਣੀ ਐਕਟਿੰਗ ਕਰਨੀ ਹੈ, ਚਾਹੇ ਉਹ ਵੱਡੇ ਪਲੇਟਫਾਰਮ ਤੇ ਚਾਹੇ ਛੋਟੇ ਪਲੇਟਫਾਰਮ ਤੇ। ਕਈ ਵਾਰ ਇਹ ਹੁੰਦਾ ਵੀ ਛੋਟੇ ਤੋਂ ਬੰਦਾ ਵੱਡੇ ਤੱਕ ਪਹੁੰਚ ਜਾਂਦਾ, ਕਈ ਵਾਰ ਜਦੋਂ ਬੰਦਾ ਹੰਕਾਰ ਕਰ ਜਾਂਦਾ, ਵੱਡੇ ਤੋਂ ਬੰਦਾ ਥੱਲੇ ਵੀ ਆ ਜਾਂਦਾ। ਬਹੁਤ ਇਹੋ ਜਿਹੇ ਮੈਂ ਸਟਾਰ ਬਣੇ ਦੇਖੇ ਨੇ ਜਿਹੜੇ ਅੱਜ ਜ਼ੀਰੋ ਨੇ, ਬਹੁਤ ਇਹੋ ਜਿਹੇ ਬੰਦੇ ਦੇਖੇ ਨੇ ਜਿਹੜੇ ਜ਼ੀਰੋ ਤੇ ਅੱਜ ਹੀਰੋ ਨੇ। ਤੇ ਦੂਆ ਮੇਰਾ ਗੈਟਅਪ ਹੈ ਜਿਹੜਾ ਜੋਗੀ ਵਾਲਾ ਰੈਡੀ ਹੋ ਚੁੱਕਿਆ, ਤੇ ਮੇਰੀ ਰਹੀ ਪੀਣ ਦੀ ਗੱਲ ਆ,
ਹਾਂ।
ਸਰ ਮਾੜਾ ਜਿਹਾ ਇੱਕ ਕੰਮ ਕਰ ਦਿਓ, ਜਿਹਦੀ ਨਿਗਾਹ ਵਾਲੀ ਤੇਜ਼ ਹੈਗੀ।
ਆ ਗਈ ਬੀਣ, ਆਹ ਬੀਣ ਦਿਖਾ ਇਧਰ ਜੱਗੇ, ਬੀਣ ਦਿਖਾ, ਸਪੈਸ਼ਲ ਬੀਣ, ਕੈਮਰੇ ਨੂੰ ਘੁਮਾ
ਦੀਂਦੀ ਆ ਸਾਰਾ ਕੁਝ ਵਿੱਚ,
ਸੈਂਡੀ,
ਮਾਰਿਆ।
ਉਹ ਸਾਰਾ ਕੁਝ ਹੀ ਆਉਂਦਾ ਵਿੱਚ ਲੈ।
ਤੇਰੀ ਨਿਗਾਹ ਜ਼ਿਆਦਾ ਤੇਜ਼ ਮੈਨੂੰ ਲੱਗਦਾ, ਮੇਰਾ ਨਾ ਸਕਰੂ ਖੁੱਲ ਗਿਆ ਇੱਧਰ ਇੱਧਰ, ਜੇ ਡਿੱਗ ਪਿਆ ਉੱਧਰ ਫਿਰ ਜਮਾ ਨਹੀਂ ਲਿਆਉਣਾ ਆਪਾਂ ਨੂੰ।
ਉਹ ਕਹਿੰਦਾ ਮੈਂ ਲਾਈਵ ਸੱਚੀ ਨਾ ਸੱਪ ਨਿਕਲ ਕੇ ਆਊਗਾ ਸੱਚੀ।
ਹਾਂ ਵਾ ਮੈਂ ਪਾ ਦੂੰਗਾ, ਕੋਈ ਨਾ
ਹਾਂ।
ਆ ਸੀ ਆ ਸੀ
ਟੈਨਸ਼ਨ। ਤੇ ਆਹ ਬੀਣ ਹੈ ਜੀ।
ਸੋ ਬਈ ਅਸੀਂ ਇਹ ਬਾਹਲੀ ਗੱਲਾਂ ਨਹੀਂ ਕਰਾਂਗੇ ਤੁਹਾਡੇ ਨਾਲ। ਸੋ ਜਿਹੜੇ ਵੀ ਜਿਨ੍ਹਾਂ ਨੇ ਸਾਡੀ ਵੀਡੀਓ ਦੇਖ ਰਹੇ ਹੋ ਪਲੀਜ਼ ਜਿਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਜ਼ਰੂਰ ਕਰ ਲਓ।
ਭਾਈ, ਇਹਨੂੰ ਮੇਰੇ ਤਾਂ ਨਹੀਂ ਤਾਂ ਮੈਨੂੰ ਤਾਂ ਜਮਾ ਹੀ ਨਹੀਂ ਹੋ
ਸੋ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਨਲੀ ਇਹਨਾਂ ਦਾ ਜਿਹੜਾ ਕਿਰਦਾਰ ਆ ਜਾਂ ਕਿਹੜਾ ਢੁਕਵਾਂ ਵਧੀਆ ਲੱਗਦਾ ਜ਼ਿਆਦਾ।
ਸਰ ਕੋਈ ਬਰੀਕ ਤੇ ਪੇਚਕਸ ਜਮੀ ਬਰੀਕ,
ਬਾਕੀ ਜੇ ਕਿਸੇ ਦੇ ਘਰੇ ਸੱਪ ਸੁੱਪ ਆ ਰਿਹਾ, ਉਹ ਬਾਬਾ ਕੱਢ ਦੂਗਾ।
ਜਮਾ ਹੀ ਬਰੀਕ ਹੋਵੇ।
ਹਾਂ, ਆਹ ਬਾਬਾ ਬੀਣ ਦੇਖੋ ਪਈ ਹੈ। ਹੁਣ ਆਪਾਂ ਸੱਪ ਹੀ ਕੱਢਣੇ ਇਹਦੇ ਨਾਲ, ਬਹੁਤ ਘੈਂਟ ਘੈਂਟ ਸੱਪ ਕੱਢਾਂਗੇ ਅੱਗੇ, ਤੁਸੀਂ ਬਸ ਸਾਡਾ ਸਹਿਯੋਗ ਦਿਓ।
ਤਾਂ
ਜਿਹੜਾ ਸਾਡਾ ਮੇਨ ਹੁਣ ਸਾਨੂੰ ਤੁਹਾਡੇ ਰੂਬਰੂ ਕਰਵਾ ਰਿਹਾ, ਉਹ ਵਿਚਾਰਾ ਕੈਮਰਾ ਹੈਂਡਲ ਕਰ ਰਿਹਾ ਨਹੀਂ ਸਮਝ, ਉਹ ਵੀ ਇਹਨਾਂ
ਮੈਨੂੰ ਲੱਗਦਾ ਚੂੜੀ ਪੁੱਠੀ ਦਾ ਇਹ
ਨਾ ਚੜ ਗਿਆ ਜੀ।
ਦਾ ਦੋਸਤ ਹੀ ਨੇ, ਅਮਲੀ ਆ ਉਹ ਵੀ ਪੂਰਾ।
ਹੈ ਲੱਗ ਗਿਆ।
ਚਲੋ, ਓਕੇ।